ਗੁਰੂਆਂ ਸੰਗਤਾਂ ਦਾ ਪਿਆਰ ਇੰਨਾ ਹੈ ਕਿ ਮੇਰੇ ਨੂੰ ਬਨ ਲਿਆ ਕਿ ਮੈਂ ਮਾਫੀ ਮੰਗਦਾ ਇੰਨੇ ਸੰਜੋ ਕਰਦਿਆ ਸੇਵਾ ਵਿਅੰਤ ਰੁਗਤ ਹੋਈ ਹੋਣਗੀਆਂ ਉਹ ਸੰਗਤ ਮਾਵੇ ਤੇ ਮੈਂ ਆਪੀ ਮਾਫ ਕਰਦੇ ਹਾਂ ਸੁਸਾਚੀ ਸਾਰੇ ਪ੍ਰਬੰਧਕਾਂ ਤੇ ਸੰਗਤਾਂ ਨੇ ਵਿਚਾਰ ਬਣਾ ਕੇ ਇਹ ਬਣਾਇਆ ਸੀ 21000 ਰੁਪਇਆ ਅੱਜ ਨੂੰ ਨਗਦ ਰਕਮ ਦਿੱਤੀ ਹੈ ਇਹਨਾਂ ਦੇ ਪ੍ਰਬੰਧਕਾਂ ਨੇ ਫੈਸਲਾ ਕੀਤਾ ਕਿ ਉਹਨਾਂ ਦੇ ਲੜਕੇ ਨੂੰ ਅਸੀਂ ਬਾਹਰੋਂ ਗ੍ਰੰਥੀ ਨਹੀਂ ਲਪੜਣਾ ਪੈਣ ਉਹਨਾਂ ਦੀ ਹੈ ਵੈਸੇ ਜੇ ਲੜਕਾ ਉਹਨਾਂ ਦੀ ਸੇਵਾ ਕਰੇਗਾ ਉਹਨੂੰ ਪੈਲ ਦੇਣੀ ਆ ਫਿਰ ਉਹਨਾਂ ਨੇ ਸਾਡੀ ਬੇਨਤੀ ਨੂੰ ਮੰਨ ਲਿਆ ਪ੍ਰਬੰਧਕਾਂ ਨੇ ਉਹ ਕਹਿੰਦੇ ਸੇਵਾ ਨਵਾ ਵਾਗੇ ਸਾਥ ਸੰਗਤ ਜੀ ਉਹ ਸੇਵਾ ਅੱਜ ਉਹਨਾਂ ਨੂੰ ਭਾਈ ਪ੍ਰੀਤਮ ਸਿੰਘ ਸੇਵਾ ਗ੍ਰੰਥੀ ਬਥੌਰ ਗ੍ਰੰਥੀ ਉਹਨਾਂ ਸੇਵਾ ਸੰਭਾਲ ਲਈ ਆ ਗੁਰੂ ਘਰ ਦੇ ਵਿੱਚ ਕਰੀਬ 40 ਸਾਲ ਸੇਵਾ ਨਿਭਾਉਣ ਮਗਰੋਂ ਸੇਧ ਠੀਕ ਨਾ ਰਹਿਣ ਕਾਰਨ ਗੁਰਦੁਆਰਾ ਸਾਹਿਬ ਦੇ ਪਾਠੀ ਸਿੰਘ ਬਲੋਂ ਅੱਜ ਜਿਵੇਂ ਹੀ ਸੇਵਾ ਮੁਕਤੀ ਲਈ ਗਈ ਤਾਂ ਇਸ ਦੌਰਾਨ ਸੰਗਤ ਵੀ ਭਾਵੁਕ ਹੁੰਦੀ ਹੋਈ ਨਜ਼ਰ ਆਈ ਤਸਵੀਰਾਂ ਦੇਖ ਸਕਦੇ ਹਾਂ ਗੁਰਦਾਸਪੁਰ ਦੇ ਪਿੰਡ ਅਬਲਖੈਰ ਅਤੇ ਸਤਨਪੁਰ ਦੇ ਸਾਂਝੇ ਗੁਰਦੁਆਰਾ ਸਾਹਿਬ ਦੀਆਂ ਨੇ ਦੇਖ ਸਕਦੇ ਹਾਂ ਕਿ ਜੇਕਾਰੀ ਛੱਡੇ ਧਾਰੇ ਨੇ ਲਗਾਤਾਰ ਇਸੋ ਰਣ ਗ੍ਰਾਂਥੀ ਸਿੰਘ ਸੁਰਿੰਦਰ ਸਿੰਘ ਵੀ ਪਾਵਕ ਹੁੰਦੇ ਹੋਏ ਦਿਖਾਈ ਦੇ ਰਹੇ ਨੇ ਹੰਤਰ ਸਾਲ ਦੀ ਉਮਰ ਦੇ ਵਿੱਚ ਉਹਨਾਂ ਦੇ ਵੱਲੋਂ ਸੇਵਾ ਮੁਕਤੀ ਲਈ ਗਈ ਹੈ ਗੁਰਦੁਆਰਾ ਸਾਹਿਬ ਦੀ ਕਮੇਟੀ ਦੇ ਵੱਲੋਂ ਵੀ ਗ੍ਰਾਂਥੀ ਸਿੰਘ ਦਾ ਧੰਨਵਾਦ ਕੀਤਾ ਜਾ ਰਿਹਾ ਤੇ ਇਸ ਦੇ ਨਾਲ ਹੀ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਗ੍ਰਾਂਥੀ ਸਿੰਘ ਨੂੰ ਮਹੀਨੀ ਵਾਰ ਪੈਨਸ਼ਨ ਵੀ ਕਮੇਟੀ ਦੇ ਵੱਲੋਂ ਲਗਾਈ ਗਈ ਹੈ ਤੇ ਉਹਨਾਂ ਦੇ ਪੁੱਤ ਨੂੰ ਹੀ ਗੁਰਦੁਆਰਾ ਸਾਹਿਬ ਦਾ ਪਾਠੀ ਸਿੰਘ ਬਣਾਇਆ ਗਿਆ ਹੈ ਇਹ ਕੇ ਗੁਰੂ ਦੀ ਕਿਰਪਾ ਨਾਲ ਮੈਂ ਜੋ ਸੇਵਾ ਮਰਸੀ ਆਪ ਲੇਭਰੇ ਨੇ ਤੇ ਇੱਕ ਬ੍ਰੁਧੀ ਸੰਗਤਾਂ ਦੀ ਪਿਆਰ ਨਾਲ ਹੋਏ ਮੇਰੇ ਕੋਈ ਮੇ ਗੁਣ ਨਹੀਂ ਆਦਾ ਕੋਈ ਵੀ ਇਹ ਗੁਰੂ ਨੇ ਸੰਗਤਾਂ ਦਾ ਪਿਆਰ ਇੰਨਾ ਹੈ ਕਿ ਮੇਰੇ ਨੂੰ ਬਨ ਲਿਆ ਸਕੀਲ ਲਿਆ ਜਦ ਸਭ ਕੁਝ ਬੀਤੇ ਮਸਤਾ ਹੋ ਜਾਂਦਾ ਨਾ ਇਹਦਾ ਮੇਰਾ ਮਨ ਕਿਸਾ ਕੋਈ ਛੜਤਾ ਰਿਸ਼ਤੇ ਦਾ ਜਨਮ ਨਾਲ ਛੜਤਾ ਇਸ ਪਿਆਰ ਚ ਜੁਟ ਗਿਆ ਤੇ ਸੇਵਾ ਕੀਤੀ ਗੁਰੂ ਦੀ ਕਿਰਪਾ ਨਾਲ ਤੇ ਮੈਂ ਮਾਫੀ ਮੰਗਦਾ ਇੰਨੇ ਸੰਜੋ ਕਰਦਿਆਂ ਸੇਵਾ ਬੇਅੰਤ ਜੁਗਤੀ ਹੋਈ ਹੋਣਗੀਆਂ ਉਹ ਸੰਗ ਮਾਵੇ ਤੇ ਮੈਂ ਗੁਰੂ ਆਪ ਹੀ ਮਾਫ ਕਰ ਦੇਗਾ ਉਹਨਾਂ ਨੂੰ ਕਿ ਮੈਂ ਮਾਫੀ ਮੰਗਣਾ ਸੰਕੋਚ ਫਿਰ ਜੇ ਲੜਕਾ ਕਰਿਆ ਸੀ ਅਵਰ ਤੀਆ ਕਿਰਪਾ ਨਾਲ ਗੁਰੂ ਤੁਹਾਨੂੰ ਪਤਾ ਇਹ ਬੜੇ ਮਾਰੇ ਸਮੇਂ ਆਏ ਆ ਅਤਵਾਦ ਦਾ ਸਮਾਂ ਸੀ ਜਦੋਂ ਕਿ ਬਹੁਤ ਖਤਰਨਾਕ ਉਹਦੇ ਵਿੱਚ ਹਾਈਪੂਰ ਪੰਦਰ ਆ ਗਏ ਹਾਂ ਅਤਵਾਦ ਪੁਸ਼ਪ ਫੇਸ਼ਾਪੇ ਮਾਦਰੀ ਹੈ ਕਿਵੇਂ ਉਹਦੇ ਹਾਈਪੂਰ ਪੰਦਰ ਆ ਬੜੇ ਖਤਰਨਾਕ ਸਮੇਂ ਵਿੱਚ ਵੀ ਤੇ ਸਾਰਾ ਗੱਲ ਹੈ ਗੁਰੂ ਦੀ ਸੰਗਤਾਂ ਦੇ ਪਿਆਰ ਕਰਕੇ ਹੈ ਮੇਰੇ ਵੀ ਕੋਈ ਗੁਰਨਿਆਸਾ ਜੇ ਮੈਨੂੰ ਗ੍ਰੰਥੀ ਵਾਲਾ ਕੋਈ ਕੋਈ ਨਹੀਂ ਹੈ ਉਹਦੀ ਕਿਰਪਾ ਨਾਲ ਆਪੇ ਮਗੰਥੀ ਬਣਾ ਲਿਆ ਤੇ ਆਪੇ ਸੇਵ ਲਈ ਹੈ ਤੇ ਸੰਗਤਾਂ ਮੈਨੇ ਬਹੁਤ ਹੀ ਬੜ ਪਿਆਰ ਮੈਰਾ ਜੋ ਮੇਰੀ ਬਿਆਨ ਜ਼ਬਾਨ ਕਹਿ ਨਹੀਂ ਸਕਦੀ ਉਹ ਪਿਆਰ ਮੈਨੂੰ ਸੰਗਤਾਂ ਨੂੰ ਤੇ ਮੈਂ ਵਾਰ-ਵਾਰ ਇਹ ਕਹਿੰਦਾ ਸੰਗਤਾਂ ਨੂੰ ਮਾਫ ਕਰਤਾਂ ਗਲਤੀਆਂ ਮੇਰੀਆਂ ਤੇ ਗੁਰੂ ਆਪੇ ਬਖਸ਼ਦੇ ਮੈਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹਿਬ ਸਿੰਘ ਜੀ ਬਾਈ ਸਵਿੰਦਰ ਸਿੰਘ ਹੋਣਾ ਨੇ ਜਿਹੜਾ ਤੇ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬਹਾਰਾ ਨੇ ਬੜੀ ਰਹਿਮਤ ਕੀਤੀ ਬੜਾ ਤਰਸ ਕੀਤਾ ਆਪ ਗੁਰੂ ਘਰ ਦੀ ਸੇਵਾ ਨਾਲ ਕੋਲ ਬਚੌਰ ਗਰੰਥੀ ਤੌਰ ਲਈ ਇਹ ਸਾਧ ਸੰਗਤ ਦੀ 87 ਤੋਂ ਲੈ ਕੇ ਹੁਣ ਤੱਕ ਸੇਵਾ ਜਿਹੜੇ ਆ ਬੜੇ ਸੁਚੱਜੇ ਢੰਗ ਦੇ ਨਾਲ ਕਿਉਂਕਿ ਉਹਨਾਂ ਦੀ ਗੁਰਬਾਣੀ ਦਾ ਫਰਮਾਨ ਹੈ ਕਹਿ ਦੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ ਉਹਨਾਂ ਦੀ ਇਮਾਨਦਾਰੀ ਬਾਰੇ ਉਹਨਾਂ ਦੇ ਕੈਰੇਕਟਰ ਬਾਰੇ ਮੈਨੂੰ ਬਹੁਤਾ ਵੀ ਖਿਆਲ ਕਰਦੀ ਲੋੜ ਨਹੀਂ ਆਪ ਸੰਗਤਾਂ ਜਾਣਦੇ ਹੋ ਸਾਰੇ ਸਾਰੀਆਂ ਸੰਗਤਾਂ ਦੋਆ ਢੱਕਾਂ ਦੀ ਹੈ ਕਿ ਔਲੇ ਦੁਆਲੇ ਜਾਣਦੀਆਂ ਨੇ ਕਿਹੜਾ ਜੀ ਇਮਾਨਦਾਰੀ ਜਿੰਨੀ ਗੁਰੂ ਸਾਹਿਬ ਨੇ ਕੁੱਟ-ਕੁੱਟ ਕੇ ਭਰੀ ਹੋਈ ਉਹਨਾਂ ਦੇ ਕੈਰੇਕਟਰ ਬਾਰੇ ਸਾਡੀਆਂ ਸ਼ਾਮਾਂ ਨੂੰ ਸਵੇਰੇ ਅਮਰਤ ਵੇਲੇ ਨੇਰੇ ਮੂੰਹ ਨੇਰੇ ਸਾਡੀਆਂ ਬੀਬੀਆਂ ਪੜਾ ਲੜਕੀਆਂ ਵੀ ਘਰਤਿਆਂ ਆਉਂਦੀਆਂ ਸੀ ਪਰ ਕੋਈ ਵੀ ਕਿਸੇ ਤਰ੍ਹਾਂ ਦਾ ਅੱਜ ਤੱਕ ਇੰਨੇ ਲੰਮੇ ਸਮੇਂ ਸਾਨੂੰ ਕੋਈ ਨਾਮਾ ਪ੍ਰਬੰਧ ਕਰ ਕਿਸੇ ਪੱਖ ਤੋਂ ਨਹੀਂ ਮਿਲਿਆ ਕਿ ਬਾਬਾ ਜੀ ਨੇ ਸਾਡੇ ਪਾਸ ਐਦਾਂ ਕੀਤਾ ਜਾਂ ਸਾਡੀ ਇਹ ਘਰਾਂ ਵਿੱਚ ਗੱਲ ਆਏ ਹੋਈ ਕਿਹੜੇ ਗੁਰਦੁਆਰੇ ਵੀ ਕੋਈ ਗੱਲ ਨਹੀਂ ਹੋਈ ਭਾਵ ਜੋ ਪ੍ਰਬੰਧਕਾਂ ਨੇ ਜੇ ਸਕਤਾ ਨੇ ਫੈਸਲਾ ਵਿਚਾਰ ਕੀਤੀ ਸੀ 5-6 ਦਿਨ ਪਹਿਲਾਂ ਕਿ ਬਾਬਾ ਜੀ ਨੂੰ ਮਾਇਕ ਪੱਖ ਤੋਂ ਉਹਨਾਂ ਦੀ ਭਾਵ ਘੇੜਾ ਦਿੱਤੀ ਜਾਵੇ ਉਹਨਾਂ ਦਾ ਮਾਨ ਪੱਤਾ ਦਿੱਤਾ ਜਾਵੇ ਸੋ ਸਾਥ ਸਿੰਘ ਸਾਰੇ ਪ੍ਰਬੰਧਕਾਂ ਤੇ ਸੰਗਤਾਂ ਨੇ ਵਿਚਾਰ ਬਣਾ ਕੇ ਇਹ ਬਣਾਇਆ ਸੀ 21000 ਰੁਪਇਆ ਅੱਜ ਨੂੰ ਨਗਦ ਰਕਮ ਦਿੱਤੀ ਜਾ ਰਹੀ ਜਿਹੜੀ ਹੁਣ ਦਿੱਤੀ ਗਈ ਹੈ ਬਾਕੀ ਸਾਡੀ ਸੰਗਤਾਂ ਵੱਲ ਸੁਝਾਅ ਆ ਰਿਹਾ ਸੀ ਕਾਫੀ ਦਿਨਾਂ ਤੋਂ ਕਿ ਬਾਬਾ ਜੀ ਨੂੰ ਥੋੜਾ ਬਾਤ ਹਰ ਮਹੀਨੇ ਗਿਆਰਾ ਪੱਤਾ ਵੀ ਦਿੱਤਾ ਜਾਵੇ ਇਹ ਨੀ ਗੋਣੇ ਬੱਚੇ ਮਾਰੇ ਕਿਰਪਾ ਵਾ ਇੱਕ ਅਮਰੀਕਾ ਬੈਠਾ ਇੱਥੇ ਵੀ ਕਮਾਉਂਦਾ ਹੈ ਕੋਈ ਕਮੀ ਨਹੀਂ ਹੁਣ ਉਹਦੀ ਗੱਲ ਨਹੀਂ ਪਰ ਫੇਰ ਵੀ ਕਹਿੰਦੇ ਸਾਡੇ ਵੱਲੋਂ ਫਰਜ ਬੰਦਾ ਵਾ ਕਿ ਅਸੀਂ ਪ੍ਰਬੰਧਕਾਂ ਗੁਰੂ ਘਰ ਦੀ ਸੇਵਾ ਵਿੱਚੋਂ ਉਹਨਾਂ ਦੀ ਮਦਦ ਕੀਤੀ ਜਾਵੇ ਥੋੜੀ ਬੋਤੀ ਜਿੰਨਾ ਚਿਰ ਉਹਨਾਂ ਤੇ ਗੁਰੂ ਕਿਰਪਾ ਕਰੇ ਅੱਜ ਤੋਂ ਬਾਅਦ ਉਹਨਾਂ ਦੀ ਉਮਰ ਵਧਾ ਲੰਬੀ ਕਰੇ ਸਿਹਤ ਦੀ ਚੜ੍ਹਦੀ ਕਲਾ ਰੱਖੇ ਇਸ ਕਰਕੇ ਉਹਨਾਂ ਵਾਸਤੇ ਇਸ ਕੀਤਾ ਹਰ ਮਹੀਨੇ ਤਕਰੀਬਨ 3000 ਰੁਪਏ ਸਾਧ ਸੰਗ ਦੀ ਉਹਨਾਂ ਨੂੰ ਹਰ ਮਹੀਨੇ ਮਾਣ ਪਤਾ ਦਿੱਤਾ ਜਾਵੇਗਾ ਹਰ ਇੱਕ ਪ੍ਰਬੰਧਕਾਂ ਨੇ ਫੈਸਲਾ ਕੀਤਾ ਕਿ ਉਹਨਾਂ ਦੇ ਲੜਕੇ ਨੂੰ ਅਸੀਂ ਬਾਹਰੋਂ ਗ੍ਰੰਥੀ ਨਹੀਂ ਲਪੜਾ ਪੈਣ ਉਹਨਾਂ ਦੀ ਵਾਹੇ ਜੇ ਲੜਕਾ ਉਹਨਾਂ ਦੀ ਸੇਵਾ ਕਰੇਗਾ ਉਹਨੂੰ ਪੈਸ ਦੇਣੀ ਆ ਫਿਰ ਉਹਨਾਂ ਨੇ ਸਾਡੀ ਬੇਨਤੀ ਨੂੰ ਮੰਨ ਲਿਆ ਪ੍ਰਬੰਧਕਾਂ ਨੇ ਉਹ ਕਹਿੰਦੇ ਸੇਵਾ ਨਿਵਾ ਵਾਗੇ ਸਾਹ ਸੰਗ ਜੀ ਉਹ ਸੇਵਾ ਅੱਜ ਉਹਨਾਂ ਨੂੰ ਭਾਈ ਪ੍ਰੀਤਮ ਸਿੰਘ ਦੀ ਸੇਵਾ ਗ੍ਰੰਥੀ ਪਤੌਲ ਗ੍ਰੰਥੀ ਉਹਨਾਂ ਸੇਵਾ ਸੰਭਾਲ ਲਈ ਆ ਸੋ ਪ੍ਰਬੰਧਕਾਂ ਨਾਲ ਸਾਰਿਆਂ ਸਾਥੀਆਂ ਨੂੰ ਬੇਨਤੀ ਹੈ ਕਿ ਉਹ ਭਾਈ ਪ੍ਰੀਤਮ ਸਿੰਘ ਜੀ ਆਜਿ ਤੋ ਤੁਹਾਡੇ ਗੁਰੂ ਆਪਣੇ ਗੁਰੂ ਘਰ ਦੇ ਵਜ਼ੀਰ ਹੋਣਗੇ ਅਗੇ ਸਾਡਾ ਸਾਰਿਆਂ ਦਾ ਸੰਗਤਾਂ ਦਾ ਫਰਜ਼ ਬੰਦਾ ਉਹਨਾਂ ਦਾ ਮਾਨ ਸਨਮਾਨ ਕਰਨਾ ਉਹਨਾਂ ਦਾ ਇੱਜ਼ਤ ਪੱਖ ਰੱਖਣਾ ਵੇਖਣਾ ਹਰ ਪੱਖ ਤੇ ਉਹਨਾਂ ਦੇ ਭਾਵ ਸੁਸਾਦੀ ਅੱਜ ਭਾਗਾ ਵਾਲਾ ਦੇਣਵਾ ਬੜਾ ਖੁਸ਼ੀਆਂ ਵਾਲਾ ਦੇਣਵਾ ਗੁਰੂ ਸਾਹਿਬ ਦੀ ਕਿਰਪਾ ਨਾਲ ਇਹਨਾਂ ਕਹਿ ਕੇ ਇਹਨੇ ਲਫ਼ਜ਼ਾਂ ਨਾਲ ਫਤਿਹ ਬੁਲਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੱਸਦੀ ਕਿ 75 ਸਾਲ ਦੀ ਉਮਰ ਦੇ ਵਿੱਚ ਬਾਬਾ ਸੁਰਿੰਦਰ ਸਿੰਘ ਦੇ ਵੱਲੋਂ ਸੇਵਾ ਮੁਕਤੀ ਲਈ ਗਈ ਹੈ ਦੱਸਿਆ ਜਾ ਰਿਹਾ ਕਿ ਇਹ ਸਿਹਤ ਹੁਣ ਠੀਕ ਨਹੀਂ ਰਹਿੰਦੀ ਸੀ ਇਸ ਕਰਕੇ ਉਹਨਾਂ ਦੇ ਵੱਲੋਂ ਸੇਵਾ ਮੁਕਤੀ ਲਈ ਗਈ ਹੈ 40 ਸਾਲ ਤੋਂ ਹੋ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਹੇ ਸੀ ਤੇ ਹੁਣ ਇਸੇ ਗੁਰਦੁਆਰਾ ਸਾਹਿਬ ਦੇ ਵਿੱਚ ਇਹਨਾਂ ਦੇ ਪੁੱਤ ਨੂੰ ਗ੍ਰੰਥੀ ਸਿੰਘ ਦੀ ਸੇਵਾ ਸੌਂਪੀ ਗਈ ਹੈ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਪੰਜਾਬੀ ਲੋਕ ਚੈਨਲ